ਅੱਜ ਪਹੁੰਚੇ ਹੋ, ਅੱਜ ਰਾਮ ਲੱਲਾ ਦਾ ਗੁਣਗਾਨ ਹੋ ਰਿਹਾ ਸਾਰੇ ਮੰਦਰਾਂ ਦੇ ਵਿੱਚ।
ਮੈਂ ਕਿਹਾ ਜੀ, ਸਾਰੀ ਦੁਨੀਆ ਪਹੁੰਚੀ ਆ, ਜਿੱਥੇ ਕਿਸੇ ਨੂੰ ਕਿਸੇ ਨੇ ਘਰ 'ਚ ਪੂਜਾ ਕੀਤੀ ਆ। ਅਸੀਂ ਸਮਾਜੀ ਲੋਕ ਆ ਤੇ ਸਾਨੂੰ ਇਸ ਕਰਕੇ ਜਿਹੜਾ ਇਹ ਸਾਡੇ ਇੱਥੇ ਦੇ ਟਰਸਟ ਨੇ, ਇੱਥੇ ਨੇ ਸੱਦਾ ਦਿੱਤਾ ਸੀ। ਨਹੀਂ, ਰੱਬ ਦੇ ਘਰ 'ਚ ਕਿਸੇ ਨੂੰ ਜਾਣ ਦਾ ਕਿ ਆਪਾਂ ਰੋਜ਼ ਆਉਂਦੇ ਆ ਤੇ ਅਲੱਗ-ਅਲੱਗ ਜਗ੍ਹਾ ਜਿੱਥੇ ਵੀ ਕਿਸੇ ਨੂੰ ਜਗ੍ਹਾ ਮਿਲੀ ਆ, ਉਹਨੇ ਉਹਨਾਂ ਦਾ ਰਾਮ ਜੀ ਦਾ ਅੱਜ ਨਾਂ ਲਿਆ। ਕਿਉਂਕਿ ਮੈਂ ਇਹ ਗੱਲ ਪਹਿਲਾਂ ਕਹੀ ਆ ਵੀ ਹਰ ਇਨਸਾਨ ਤਾਂ ਛੱਡੋ, ਕੋਈ ਜਾਨਵਰ ਹੋਵੇ, ਕੋਈ ਪੰਛੀ ਹੋਵੇ, ਉਹ ਵੀ ਆਲਣੇ 'ਚ ਆਪਣੇ ਘਰ 'ਚ ਮੁੜਦਾ ਸ਼ਾਮ ਨੂੰ। ਤੇ ਰੱਬ ਦਾ, ਰਾਮ ਜੀ ਦਾ ਕੋਈ ਇਮਤਿਹਾਨ ਸੀਗਾ ਜਿਨ੍ਹਾਂ ਨੇ ਸਾਢੇ ਪੰਜ ਸੌ ਸਾਲ ਬਾਅਦ ਆਪਣੇ ਘਰੇ ਪਹੁੰਚਣਾ ਸੀਗਾ। ਤੇ ਇਸ ਕਰਕੇ ਉਹ ਇਮਤਿਹਾਨ ਉਹਨਾਂ ਦੀ ਉਹਨਾਂ ਦੀ ਇਹਦੇ ਪਿੱਛੇ ਕੀ ਆ ਆਪਾਂ ਤਾਂ ਜਾਣ ਨਹੀਂ ਸਕਦੇ, ਪਰ Ayodhya 'ਚ ਅੱਜ ਮੈਂ ਸਮਝਦਾ ਉਹਨਾਂ ਦੀ pran pratishtha ਹੋਈ ਆ। ਅੱਜ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹ ਅਨਾਵਰਨ ਕੀਤਾ ਏ ਅੱਜ, ਤੇ ਐਂ ਲੱਗ ਰਿਹਾ ਸੀ ਉਹਨਾਂ ਦਾ ਬਾਲ ਅਵਸਥਾ ਜਦੋਂ ਦੇਖੀ ਆ, ਹੁਣ ਉਹਨਾਂ ਦੀ ਜਿਹੜੀ ਉੱਥੇ ਸਥਾਪਿਤ ਹੋਈ ਆ ਮੂਰਤੀ, ਐਂ ਲੱਗਦਾ ਸੀ ਜਿਵੇਂ ਬਿਲਕੁਲ ਰਾਮ ਜੀ ਮਤਲਬ ਉਸ ਯੁੱਗ 'ਚ ਅਸੀਂ ਉਹਨਾਂ ਕੋਲ ਪਹੁੰਚ ਗਏ ਹੋਵਾਂਗੇ। ਤੇ ਬਹੁਤ ਖੁਸ਼ੀ ਆ, ਆਪਾਂ ਲੋਕ ਤਾਂ ਭਾਗਾਂ ਵਾਲੇ ਆ ਵੀ ਇਹ ਸਮਾਂ ਸਾਡੇ ਵੇਲੇ ਆਇਆ। ਕਿੰਨੀਆਂ ਪੀੜ੍ਹੀਆਂ, ਪੰਜ ਛੇ ਯੁੱਗ ਚਲੇ ਗਏ, ਪੀੜ੍ਹੀਆਂ ਦੇਖ ਲਓ ਕਿੰਨੀਆਂ ਚਲੀਆਂ ਗਈਆਂ ਹੋਣੀਆਂ ਇਸ ਉਡੀਕ ਦੇ ਵਿੱਚ, ਪਰ ਅੱਜ ਉਹ ਸਮਾਂ ਆਇਆ ਏ। ਆਪਾਂ ਸਾਰੇ ਹੀ ਭਾਗਾਂ ਵਾਲੇ ਆ, ਕਿਸਮਤ ਵਾਲੇ ਆ ਵੀ ਇਹ ਸਾਡੇ ਮੌਕੇ ਅੱਜ ਸਾਨੂੰ ਰਾਮ ਜੀ ਦਾ ਗੁਣਗਾਨ ਕਰਨ ਨੂੰ ਰਾਮ ਜੀ ਨੇ ਸਾਨੂੰ ਮੌਕਾ ਦਿੱਤਾ।
ਐਮਪੀ ਸਾਹਿਬ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਕੱਲ ਨਵਜੋਤ ਸਿੰਘ ਸਿੱਧੂ ਨੇ ਜਿਹੜੀ ਰੈਲੀ ਕੀਤੀ ਮੋਗਾ।
ਅੱਜ ਰਾਮ ਜੀ ਦੀ ਗੱਲ ਤੋਂ ਉੱਤੇ ਕੁਛ ਨਹੀਂ, ਸਭ ਚੀਜ਼ਾਂ ਅੱਜ ਅੱਜ ਤਾਂ ਲੋਕਾਂ ਦੀ ਚੰਗਿਆਈ ਸਾਹਮਣੇ ਆ ਰਹੀ ਆ। ਅੱਜ ਅੱਜ ਇਨਸਾਨ ਦਾ ਰੋਜ਼ ਕੋਈ ਨਾ ਕੋਈ ਬੁਰੀਆਂ ਖਬਰਾਂ, ਹੋਰ ਖਬਰਾਂ ਆਉਂਦੀਆਂ ਰਹਿੰਦੀਆਂ। ਅੱਜ ਸਿਰਫ ਸਭ ਲੋਕ ਰਾਮ ਲੱਲਾ ਦੇ, ਰਾਮ ਜੀ ਦੇ ਵਿੱਚ ਲੀਨ ਨੇ, ਉਹਨਾਂ ਦੀ ਭਗਤੀ 'ਚ ਲੀਨ ਨੇ। ਬਾਕੀ ਸਭ ਕੁਛ ਸਾਰਾ ਦਿਨ ਹੀ ਚੱਲਦਾ ਰਹਿਣਾ। ਇੱਕ ਆਪਾਂ ਰਾਮ ਜੀ ਨੂੰ ਦੇਣ ਦੇ ਨਹੀਂ ਸਕਦੇ ਇਹ ਖਬਰਾਂ 'ਚ, ਇਹ ਇਹ ਕੀ ਇਨਸਾਨ ਦੀ ਗੱਲ ਆਪਾਂ ਕਰਨੀ ਹੈ? ਅੱਜ ਰੱਬ ਦੀ ਗੱਲ ਕਰੋ ਤੇ ਚੰਗਾ ਜਿਹੜਾ ਜੈ ਜੈਕਾਰ।
ਅੱਜ ਪਹੁੰਚੇ ਹੋ, ਅੱਜ ਰਾਮ ਲੱਲਾ ਦਾ ਗੁਣਗਾਨ ਹੋ ਰਿਹਾ ਸਾਰੇ ਮੰਦਰਾਂ ਦੇ ਵਿੱਚ।
ਮੈਂ ਕਿਹਾ ਜੀ, ਸਾਰੀ ਦੁਨੀਆ ਪਹੁੰਚੀ ਆ, ਜਿੱਥੇ ਕਿਸੇ ਨੂੰ ਕਿਸੇ ਨੇ ਘਰ 'ਚ ਪੂਜਾ ਕੀਤੀ ਆ। ਅਸੀਂ ਸਮਾਜੀ ਲੋਕ ਆ ਤੇ ਸਾਨੂੰ ਇਸ ਕਰਕੇ ਜਿਹੜਾ ਇਹ ਸਾਡੇ ਇੱਥੇ ਦੇ ਟਰਸਟ ਨੇ ਇੱਥੇ ਨੇ ਸੱਦਾ ਦਿੱਤਾ ਸੀ। ਨਹੀਂ, ਰੱਬ ਦੇ ਘਰ 'ਚ ਕਿਸੇ ਨੂੰ ਜਾਣ ਦਾ ਕਿ ਆਪਾਂ ਰੋਜ਼ ਆਉਂਦੇ ਆ ਤੇ ਅਲੱਗ-ਅਲੱਗ ਜਗ੍ਹਾ ਜਿੱਥੇ ਵੀ ਕਿਸੇ ਨੂੰ ਜਗ੍ਹਾ ਮਿਲੀ ਆ, ਉਹਨੇ ਉਹਨਾਂ ਦਾ ਰਾਮ ਜੀ ਦਾ ਅੱਜ ਨਾਂ ਲਿਆ। ਕਿਉਂਕਿ ਮੈਂ ਇਹ ਗੱਲ ਪਹਿਲਾਂ ਕਹੀ ਆ ਵੀ ਹਰ ਇਨਸਾਨ ਤਾਂ ਛੱਡੋ, ਕੋਈ ਜਾਨਵਰ ਹੋਵੇ, ਕੋਈ ਪੰਛੀ ਹੋਵੇ, ਉਹ ਵੀ ਆਲਣੇ 'ਚ ਆਪਣੇ ਘਰ 'ਚ ਮੁੜਦਾ ਸ਼ਾਮ ਨੂੰ। ਤੇ ਰੱਬ ਦਾ, ਰਾਮ ਜੀ ਦਾ ਕੋਈ ਇਮਤਿਹਾਨ ਸੀਗਾ ਜਿਨ੍ਹਾਂ ਨੇ ਸਾਢੇ ਪੰਜ ਸੌ ਸਾਲ ਬਾਅਦ ਆਪਣੇ ਘਰੇ ਪਹੁੰਚਣਾ ਸੀਗਾ। ਤੇ ਇਸ ਕਰਕੇ ਉਹ ਇਮਤਿਹਾਨ ਉਹਨਾਂ ਦੀ ਉਹਨਾਂ ਦੀ ਇਹਦੇ ਪਿੱਛੇ ਕੀ ਆ ਆਪਾਂ ਤਾਂ ਜਾਣ ਨਹੀਂ ਸਕਦੇ, ਪਰ Ayodhya 'ਚ ਅੱਜ ਮੈਂ ਸਮਝਦਾ ਉਹਨਾਂ ਦੀ pran pratishtha ਹੋਈ ਆ। ਅੱਜ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹ ਅਨਾਵਰਨ ਕੀਤਾ ਹੈ ਅੱਜ, ਤੇ ਐਂ ਲੱਗ ਰਿਹਾ ਸੀ ਉਹਨਾਂ ਦਾ ਬਾਲ ਅਵਸਥਾ ਜਦੋਂ ਦੇਖੀ ਆ, ਹੁਣ ਉਹਨਾਂ ਦੀ ਜਿਹੜੀ ਉੱਥੇ ਸਥਾਪਿਤ ਹੋਈ ਆ ਮੂਰਤੀ, ਐਂ ਲੱਗਦਾ ਸੀ ਜਿਵੇਂ ਬਿਲਕੁਲ ਰਾਮ ਜੀ ਮਤਲਬ ਉਸ ਯੁੱਗ 'ਚ ਅਸੀਂ ਉਹਨਾਂ ਕੋਲ ਪਹੁੰਚ ਗਏ ਹੋਵਾਂਗੇ। ਤੇ ਬਹੁਤ ਖੁਸ਼ੀ ਆ, ਆਪਾਂ ਲੋਕ ਤਾਂ ਭਾਗਾਂ ਵਾਲੇ ਆ ਵੀ ਇਹ ਸਮਾਂ ਸਾਡੇ ਵੇਲੇ ਆਇਆ। ਕਿੰਨੀਆਂ ਪੀੜ੍ਹੀਆਂ, ਪੰਜ ਛੇ ਯੁੱਗ ਚਲੇ ਗਏ, ਪੀੜ੍ਹੀਆਂ ਦੇਖ ਲਓ ਕਿੰਨੀਆਂ ਚਲੀਆਂ ਗਈਆਂ ਹੋਣੀਆਂ ਇਸ ਉਡੀਕ ਦੇ ਵਿੱਚ, ਪਰ ਅੱਜ ਉਹ ਸਮਾਂ ਆਇਆ ਏ। ਆਪਾਂ ਸਾਰੇ ਹੀ ਭਾਗਾਂ ਵਾਲੇ ਆ, ਕਿਸਮਤ ਵਾਲੇ ਆ ਵੀ ਇਹ ਸਾਡੇ ਮੌਕੇ ਅੱਜ ਸਾਨੂੰ ਰਾਮ ਜੀ ਦਾ ਗੁਣਗਾਨ ਕਰਨ ਨੂੰ ਰਾਮ ਜੀ ਨੇ ਸਾਨੂੰ ਮੌਕਾ ਦਿੱਤਾ।
ਐਮਪੀ ਸਾਹਿਬ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਕੱਲ ਨਵਜੋਤ ਸਿੰਘ ਸਿੱਧੂ ਨੇ ਜਿਹੜੀ ਰੈਲੀ ਕੀਤੀ ਮੋਗਾ।
ਅੱਜ ਰਾਮ ਜੀ ਦੀ ਗੱਲ ਤੋਂ ਉੱਤੇ ਕੁਛ ਨਹੀਂ, ਸਭ ਚੀਜ਼ਾਂ ਅੱਜ ਅੱਜ ਤਾਂ ਲੋਕਾਂ ਦੀ ਚੰਗਿਆਈ ਸਾਹਮਣੇ ਆ ਰਹੀ ਆ। ਅੱਜ ਅੱਜ ਇਨਸਾਨ ਦਾ ਰੋਜ਼ ਕੋਈ ਨਾ ਕੋਈ ਬੁਰੀਆਂ ਖਬਰਾਂ, ਹੋਰ ਖਬਰਾਂ ਆਉਂਦੀਆਂ ਰਹਿੰਦੀਆਂ। ਅੱਜ ਸਿਰਫ ਸਭ ਲੋਕ ਰਾਮ ਲੱਲਾ ਦੇ, ਰਾਮ ਜੀ ਦੇ ਵਿੱਚ ਲੀਨ ਨੇ, ਉਹਨਾਂ ਦੀ ਭਗਤੀ 'ਚ ਲੀਨ ਨੇ। ਬਾਕੀ ਸਭ ਕੁਛ ਸਾਰਾ ਦਿਨ ਹੀ ਚੱਲਦਾ ਰਹਿਣਾ। ਇੱਕ ਆਪਾਂ ਰਾਮ ਜੀ ਨੂੰ ਦੇਣ ਦੇ ਨਹੀਂ ਸਕਦੇ ਇਹ ਖਬਰਾਂ 'ਚ, ਇਹ ਇਹ ਕੀ ਇਨਸਾਨ ਦੀ ਗੱਲ ਆਪਾਂ ਕਰਨੀ ਹੈ? ਅੱਜ ਰੱਬ ਦੀ ਗੱਲ ਕਰੋ ਤੇ ਚੰਗਾ ਜਿਹੜਾ ਹੈ ਜੈ ਜੈਕਾਰ।